ਐਮਐਲਏ ਸਾਹਿਬ, ਅੱਜ ਤੁਸੀਂ ਰੂੜੀਕਪੁਰਾ ਵਿਖੇ ਪਹੁੰਚੇ ਹੋ, ਦੋ ਸਰਪੰਚਾਂ ਨੂੰ ਸ਼ਾਮਲ ਕਰਵਾਇਆ ਗਿਆ, ਕੀ ਗੱਲ?
ਅਹ ਵੇਖੋ, ਅਹ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ, ਚਾਹੇ ਉਹ ਲਾਈਟ ਦੇਣੀ ਹੋਵੇ ਕਿਸਾਨਾਂ ਨੂੰ, ਚਾਹੇ ਉਹ ਬਿਜਲੀ ਫ੍ਰੀ ਦੇਣੀ ਹੋਵੇ ਘਰਾਂ ਨੂੰ, ਚਾਹੇ ਮੁਹੱਲਾ ਕਲੀਨਿਕ ਬਣਾਉਣੇ ਹੋਣ, ਚਾਹੇ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਉਹ ਸਰਕਾਰੀ ਨੌਕਰੀਆਂ ਹੋਣ, ਚਾਹੇ ਖੇਲਾਂ 'ਤੇ ਪਾਣੀ ਪਹੁੰਚਾਉਣ ਦੀ ਗੱਲ ਹੋਵੇ। ਸੋ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਹ ਜਿਹੜੇ ਸਾਡੇ ਦੋ ਵੀਰ ਅਕਾਲੀ ਦਲ ਨੂੰ ਛੱਡ ਕੇ ਸਰਪੰਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਉਹਨਾਂ ਦਾ ਅਸੀਂ ਜੀ ਆਇਆਂ ਕਰਿਆ। ਉਹਨਾਂ ਨੇ ਘਰੇ ਅੱਜ ਪ੍ਰੋਗਰਾਮ ਰੱਖਿਆ ਸੀ, ਉੱਥੇ ਆਏ ਸੀ।
ਹਾਂ, ਜੇਕਰ ਗੱਲ ਕੀਤੀ ਜਾਵੇ ਪਾਰਟੀ ਤਾਂ ਜਿਹੜੀ ਹੁਣ ਅੱਜ ਸ਼ਾਮਲ ਹੋਏ ਆ ਦੋਵੇਂ ਸਰਪੰਚ ਜੀ, ਕੀ ਇਹਨਾਂ ਨੂੰ ਬਣਦਾ ਮਾਣ ਸਤਿਕਾਰ ਪਾਰਟੀ ਵਿੱਚ ਦਿੱਤਾ ਜਾਏਗਾ?
ਬਿਲਕੁਲ, ਭਰਾ ਸਾਡੇ। ਵੇਖੋ, ਅਹ ਆਪਦੇ ਹਲਕੇ ਦੀ ਬਿਹਤਰੀ ਵਾਸਤੇ, ਆਪਦੇ ਪਿੰਡ ਦੀ ਬਿਹਤਰੀ ਵਾਸਤੇ ਜਿਹੜਾ ਵੀ ਬੰਦਾ ਅਹ ਕੰਮ ਕਰਨਾ ਚਾਹੁੰਦਾ, ਸਾਡੇ ਵੱਲੋਂ ਬਾਹਾਂ ਖੁੱਲ੍ਹੀਆਂ, ਬਣਦਾ ਮਾਣ ਸਤਿਕਾਰ ਵੀ ਦੇਵਾਂਗੇ ਤੇ ਹਮੇਸ਼ਾ ਉਹਨਾਂ ਨੂੰ ਅਹ ਜਿਹੜੀ ਚੀਜ਼ ਦੀ ਲੋੜ ਹੋਊਗੀ। ਸਰਪੰਚ ਸਾਹਿਬ ਨੂੰ ਮੈਂ ਪਹਿਲਾਂ ਹੀ ਇਹ ਗੱਲ ਕਹਿਤੀ ਹੈ ਵੀ ਜਿੰਨਾ ਵੀ ਤੁਹਾਨੂੰ ਫੰਡ ਚਾਹੀਦਾ ਅਸੀਂ ਪ੍ਰੋਵਾਈਡ ਕਰਾਂਗੇ, ਤੁਸੀਂ ਕੰਮ ਕਰਾਂਗੇ। ਸੋ ਅਸੀਂ ਸਾਰੇ ਜਾਣੇ, ਚਾਹੇ ਮੈਂ ਚੁਣਿਆ ਵਾ ਨੁਮਾਇੰਦਾ, ਚਾਹੇ ਸਰਪੰਚ ਸਾਹਿਬ ਚੁਣੇ ਵੇ ਨੁਮਾਇੰਦੇ ਆ, ਚਾਹੇ ਮੈਂਬਰ ਨੇ, ਚਾਹੇ ਕੋਈ ਹੋਰ, ਅਸੀਂ ਚੁਣਿਆ ਸਾਨੂੰ ਲੋਕਾਂ ਨੇ, ਤਾਂ ਵੀ ਅਸੀਂ ਲੋਕਾਂ ਦੇ ਕੰਮ ਕਰਾਈਏ। ਸੋ ਇਸੇ ਕਰਕੇ ਜੋ ਵੀ ਚੀਜ਼ ਦੀ ਇਹਨਾਂ ਨੂੰ ਲੋੜ ਹੋਊਗੀ, ਉਹ ਪੂਰੀ ਕਰਾਂਗੇ।
ਠੀਕ ਹੈ। ਹਾਂ ਸਰਪੰਚ ਸਾਹਿਬ, ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਸਾਨੂੰ ਪਾਰਟੀ ਮਾਨ ਸਰਕਾਰ ਬਹੁਤ ਚੰਗੀ ਲੱਗੀ। ਬਾਈ ਮੋੜਕ ਵੀ ਸਾਡੇ ਇੱਥੇ ਮੰਦਰ ਦੇ ਵਿੱਚ ਤਿੰਨ ਸਾਲ ਹੋ ਗਏ ਇਹਨਾਂ ਨੂੰ ਆਏ ਨੂੰ। ਬਹੁਤ ਸਾਰੇ ਕੰਮ ਕਰਾਈ ਜਾਂਦੇ ਆ। ਸਾਰੇ ਪਿੰਡਾਂ ਦੇ ਵਿੱਚ ਸਾਰੇ ਕੰਮ ਚੱਲੀ ਜਾਂਦੇ ਆ। ਸਾਡੇ ਪਿੰਡ 'ਚ ਵੀ ਬਹੁਤ ਹੀ ਕੰਮ ਚੱਲੀ ਜਾਂਦਾ, ਕੋਈ ਛੱਪੜ ਦਾ ਕੰਮ ਆ, ਕੋਈ ਸਕੂਲਾਂ ਦੇ ਕੰਮ ਆ, ਬਹੁਤ ਸਾਰੇ ਕੰਮ ਹੋਈ ਜਾਂਦੇ।
ਹਾਂ, ਜੇਕਰ ਗੱਲ ਕੀਤੀ ਜਾਵੇ ਅਕਾਲੀ ਦਲ ਦੀ ਜੀ, ਤਾਂ ਅਕਾਲੀ ਦਲ ਨੂੰ ਤੁਸੀਂ ਅਲਵਿਦਾ ਅੱਜ ਕਹਿ ਚੁੱਕੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਉਹ ਅਕਾਲੀ ਦਲ ਦਾ ਹੁਣ ਵੀ ਡਾਊਨ 'ਚ ਤੁਰਿਆ ਆਉਂਦਾ, ਉਹਨਾਂ ਦੀ ਨਹੀਂ ਗੱਲ ਬਣਦੀ।
ਅੱਛਾ, ਤੁਹਾਡੀ ਅੱਜ ਅ, ਕਿੰਨੇ ਮੈਂਬਰ ਪੰਚਾਇਤ ਦੇ ਨਾਲ ਤੁਹਾਡੇ ਸ਼ਾਮਲ?
ਪੰਜ ਮੈਂਬਰ।
ਪੰਜ, ਠੀਕ ਹੈ ਸਰ। ਹਾਂ ਸਰਪੰਚ ਸਾਹਿਬ, ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਆਮ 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 ਆਦਮੀ ਪਾਰਟੀ ਤੇ ਸਾਨੂੰ ਬਹੁਤ ਵਧੀਆ ਕੰਮ ਵਧੀਆ ਲੱਗੇ, ਤਾਂ ਅਸੀਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ।
ਜੀ। ਕਿਸ ਤਰ੍ਹਾਂ ਫਿਰ ਵਿਕਾਸ ਨੂੰ ਕਿਸ ਤਰ੍ਹਾਂ ਦੇਖੋਗੇ ਦੇ ਪਿੰਡ ਨੂੰ ਲੈ ਕੇ ਜੀ? ਕਿਉਂਕਿ ਮੌਜੂਦਾ ਸਰਕਾਰ ਵੀ ਆ ਤੇ ਐਮਐਲਏ ਵੀ ਸਰਕਾਰ ਦਾ ਹੈਗਾ, ਕਿਸ ਤਰ੍ਹਾਂ ਪਿੰਡ ਦੇ ਵਿਕਾਸ ਨੂੰ ਦੇਖੋ?
ਹਾਂਜੀ, ਪੂਰਾ ਵਧੀਆ ਦੇਖਾਂਗੇ। ਐਮਐਲਏ ਸਾਹਿਬ ਨੇ ਸਾਨੂੰ ਬਹੁਤ ਭਰੋਸਾ ਦਿੱਤਾ ਜੀ ਵੀ ਤੁਸੀਂ ਕੰਮ ਕਰੋ, ਅਸੀਂ ਹਾਜ਼ਰ ਹਾਂ ਤੁਹਾਡੇ ਵਾਸਤੇ।
ਜੀ। ਹਾਂ, ਕੀ ਕਹਿਣਾ ਚਾਹੋਗੇ ਮੈਂਬਰ ਸਾਹਿਬ ਤੁਸੀਂ ਵੀ ਅਹ, ਅੱਜ ਸ਼ਾਮਲ ਹੋਏ ਹੋ ਆਮ ਆਦਮੀ ਪਾਰਟੀ ਦੇ ਵਿੱਚ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਸਰਦਾਰ ਅਮੋਲਕ ਸਿੰਘ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਸੈਂਕੜੇ ਪਰਿਵਾਰ ਆ ਜਿਹੜੇ ਰੋੜੀਕਪੂਰੇ ਦੇ ਆਮ ਪਾਰਟੀ ਵਿੱਚ ਸ਼ਾਮਲ ਹੋਏ ਆ। ਸਰਦਾਰ ਭਗਵੰਤ ਸਿੰਘ।
ਅ, ਮੁੱਖ ਮੰਤਰੀ ਸਾਹਿਬ, ਆਮ ਪਾਰਟੀ, ਇਹਨਾਂ ਤੋਂ ਅਸੀਂ ਖੁਸ਼ ਹੋ ਕੇ, ਇਹਨਾਂ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਅਸੀਂ ਆਮ ਪਾਰਟੀ ਵਿੱਚ ਸ਼ਾਮਲ, ਅਸੀਂ ਬਹੁਤ ਖੁਸ਼ ਹਾਂ।
ਠੀਕ ਹੈ, ਠੀਕ ਹੈ ਸਰ। ਹਾਂ, ਕੀ ਕਹਿਣਾ ਚਾਹੋਗੇ ਜੀ ਆਮ ਆਦਮੀ ਪਾਰਟੀ ਦੇ ਅੱਜ ਜਿਹੜੇ ਹਾਂ ਦੋ ਪੰਚਾਇਤਾਂ ਸ਼ਾਮਲ ਹੋਈਆਂ ਗਈਆਂ, ਕੀ ਕਹਿਣਾ ਚਾਹੋਗੇ?
ਚੰਗੇ ਕੰਮ ਦੀ ਵਡਿਆਈ ਹੁੰਦੀ ਹੈ ਜੀ, ਜੇ ਚੰਗਾ ਕਰਾਂਗੇ ਤਾਂ ਉਹਦੇ ਵਿੱਚ ਏਕਤਾ ਵੀ ਮਿਲੂਗੀ। ਮਾਨਯੋਗ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਐਮ ਐਲ ਏ ਸਾਹਿਬ ਦੇ ਚੰਗੇ ਕੰਮ ਹੈ ਹਲਕਾ ਜੈਤੋ ਦੇ ਵਿੱਚ, ਚਾਹੇ ਉਹ ਨਸ਼ਿਆਂ ਵਿਰੁੱਧ ਹੋਵੇ, ਚਾਹੇ ਪਿੰਡਾਂ ਦਾ ਵਿਕਾਸ ਹੋਵੇ ਅਤੇ ਚਾਹੇ ਲੋਕਾਂ ਲਈ ਸਮਾਜ ਪ੍ਰਤੀ ਕੋਈ ਕੰਮ ਹੋਵੇ। ਉਹਨਾਂ ਕੰਮਾਂ ਨੂੰ ਦੇਖਦੇ ਹੋਏ ਅੱਜ ਮੇਰੇ ਨਗਰ ਦੀਆਂ ਦੋ ਪੰਚਾਇਤਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਅਤੇ ਜਿਹਦੇ ਤੋਂ ਸਾਨੂੰ ਬਹੁਤ ਜ਼ਿਆਦਾ ਉਮੀਦਾਂ ਨੇ। ਜਿਸ ਤਰ੍ਹਾਂ ਪਹਿਲਾਂ ਮੇਰੇ ਨਗਰ ਦੇ ਵਿੱਚ ਪਿਛਲੇ ਨੌ ਮਹੀਨਿਆਂ ਤੋਂ ਬਹੁਤ ਜ਼ਿਆਦਾ ਕੰਮ ਚੱਲ ਰਿਹਾ ਜੀ, ਤੁਹਾਡੇ ਪਹਿਲਾਂ ਵੀ ਧਿਆਨ 'ਚ ਆ, ਉਸੇ ਲੜੀ ਦੇ ਤਹਿਤ ਮੇਰੀਆਂ ਇਹ ਦੋ ਪੰਚਾਇਤਾਂ ਵੀ ਆਮ ਆਦਮੀ ਪਾਰਟੀ ਦੇ ਭਰੋਸੇ 'ਤੇ ਅੱਜ ਅਸੀਂ ਜੁਆਇਨ।
ਹਾਂ, ਜੇਕਰ ਗੱਲ ਕੀਤੀ ਜਾਵੇ ਅਕਾਲੀ ਦਲ ਦੀ, ਤਾਂ ਅਕਾਲੀ ਦਲ ਦਾ ਫਿਰ ਹੁਣ ਤੁਸੀਂ ਕੀ ਅਹ, ਵਕਾਰ ਦੇਖਦੇ ਹੋ ਜੀ?
ਦੇਖੋ ਜੀ, ਅਕਾਲੀ ਦਲ ਦਾ ਵਕਾਰ ਜੀ, ਜੇ ਜਿਹੋ ਜਿਹਾ ਅਸੀਂ ਬੀਜਾਂਗੇ ਉਹੋ ਜਿਹਾ ਅਸੀਂ ਵੱਢਾਂਗੇ।
ਜੀ।
ਠੀਕ ਹੈ ਜੀ। ਜੇ ਪਰਮਾਤਮਾ ਕਿਸੇ ਨੂੰ ਚੰਗੇ ਰਸਤੇ ਪਾਉਂਦਾ ਜਾਂ ਕੋਈ ਵਡਿਆਈ ਦਿੰਦਾ ਹੈ, ਉਹਨੂੰ ਰੱਖਣਾ ਬਹੁਤ ਔਖਾ ਹੁੰਦਾ ਹੈ। ਕੁਛ ਕੁ ਗਲਤੀਆਂ ਅਕਾਲੀ ਦਲ ਤੋਂ ਹੋਈਆਂ ਜੀ, ਜਿਨ੍ਹਾਂ ਗਲਤੀਆਂ ਕਰਕੇ ਅੱਜ ਅਸੀਂ ਗਰਾਊਂਡ ਲੈਵਲ 'ਤੇ ਦੇਖ ਸਕਦੇ ਹਾਂ ਜੀ ਜ਼ਮਾਨਤਾਂ ਜ਼ਬਤ ਹੋ ਰਹੀਆਂ ਜੀ। ਅਕਾਲੀ ਦਲ ਦਾ ਕੋਈ ਬਹੁਤਾ ਨਹੀਂ ਪੰਜਾਬ ਦੇ ਵਿੱਚ ਬੁਲਾਰਾ।
ਹਾਂ, ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਜਿਹੜੀ ਮੌਜੂਦਾ ਪੰਚਾਇਤ ਤੇ ਸਰਪੰਚ ਹੋਏ ਆ, ਇਹ ਟਕਸਾਲੀ ਕਾਂ- ਅਕਾਲੀ ਮੰਨੇ ਜਾਂਦੇ ਸੀਗੇ।
ਇਹ ਜੀ ਪੱਕੇ ਪਰਿਵਾਰ ਸੀ ਅਕਾਲੀ ਦਲ ਦੇ ਜੀ, ਤਕਰੀਬਨ ਸਾਰਾ ਪਿੰਡ ਹੀ ਮੇਰਾ ਅਕਾਲੀ ਦਲ ਦੇ ਵਿੱਚ ਸੀਗਾ ਜੀ। ਦੋ ਹੀ ਧੜੇ ਸੀ, ਕਾਂਗਰਸ ਤੇ ਅਕਾਲੀ ਦਲ। ਤੇ ਅਕਾਲੀ ਦਲ ਦਾ ਜਿੰਨਾ ਕੁ ਕੋਈ ਰਹਿੰਦਾ ਸੀਗਾ ਜੀ, ਉਹਨਾਂ ਕੋਲ ਸਫਾਇਆ ਹੋ ਚੁੱਕਿਆ। ਤੇ ਮਾਨ ਸਾਹਿਬ ਦੀ ਚੜ੍ਹਦੀ ਕਲਾ ਰਵੇ, ਜੋ ਚੰਗੇ ਕੰਮ ਕਰ ਰਹੇ ਆ ਤੇ ਚੰਗੇ ਕੰਮਾਂ ਦੇ ਸਿਰ 'ਤੇ ਹੀ ਚੰਗਿਆਈ ਵੱਲ ਚੰਗੇ ਲੋਕ ਜੁੜਦੇ ਆ।
ਠੀਕ ਹੈ ਸਰ, thank you.